ਲਓ ਜੀ, ਦੇਖੋ ਚਰਚ ਗੋਰਿਆਂ ਦੀ। ਇੱਥੇ ਆਏ ਆਂ ਅਸੀਂ ਮੱਥਾ ਟੇਕਣ।
ਕੰਮ ਚੈੱਕ ਕਰੋ ਇਹਨਾਂ ਦੇ। ਮੂੰਹ ਸਾਫ਼ ਕਰ।
ਇਹ ਉੱਤੋਂ ਥੱਲੇ ਕਾਹਤੋਂ ਆਉਂਦੇ ਆ ਇਹ? ਹੈਂ? ਉੱਤਰਦਾ ਕਾਹਤੋਂ ਪਿਆ? ਇਹਦੇ ਵੀ ਕੋਈ ਲੌਜਿਕ ਹੋਊਗਾ ਯਾਰ। ਵਲੌਗ ਚੈਨਲ ਸਾਰੇ, I hope ਤੁਸੀਂ ਵਧੀਆ ਹੋਵੋਗੇ। ਤੇ ਲਓ ਜੀ, ਅੱਜ ਜੀ ਅਸੀਂ ਕੱਢੀਆਂ ਅੱਜ ਟੌਰਾਂ। ਟੌਰਾਂ ਕੱਢ ਕੇ ਅੱਜ ਅਸੀਂ ਚੱਲੇ ਹਾਂ ਘੁੰਮਣ, ਕਿਉਂਕਿ ਅੱਜ ਛੁੱਟੀ ਦਾ ਦਿਨ ਆ। ਤੇ ਦਿਖਾਉਂਦੇ ਆ ਤੁਹਾਨੂੰ, ਇੱਕ ਨਵੀਂ ਜਗ੍ਹਾ ਚੱਲੇ ਆ। ਮੱਥਾ ਮੁੱਥਾ ਟੇਕ ਕੇ ਆਉਣ ਲੱਗੇ ਆ ਵੀ ਬਾਬਾ ਕਾਰਡ ਦੇ ਦੇ ਸਾਡੇ। ਕਾਰਡ ਕੂਡ ਆ ਜਾਣ। ਇੱਧਰ ਵੇਖੋ, ਟੌਰਾਂ ਕੱਢੀਆਂ ਇੱਕ ਮੁੰਡਿਆਂ ਨੇ, ਕੰਮ ਤੋਂ ਹੋਈ ਅੱਜ ਛੁੱਟੀ, ਤੇ ਦਿਖਾਉਂਦੇ ਆ ਤੁਹਾਨੂੰ ਅੱਗੇ। ਚਲੋ ਜੀ। ਲਓ ਜੀ, ਆਹ ਏਰੀਏ 'ਚ ਸਾਰੇ ਹੋਟਲ ਹੀ ਹੋਟਲ। ਪਹੁੰਚ ਗਏ ਅਸੀਂ ਟਿਕਾਣੇ ਤੇ। ਇੱਧਰ ਆ ਦਿਲ ਬਣਿਆ, ਕਹਿੰਦੇ ਆ ਵੀ ਬੰਦਾ ਲਮਕਾਇਆ ਹੋਇਆ ਪੁੱਠਾ ਦਿਲ ਦੇ ਵਿੱਚ। ਚੌਂਕ 'ਚ ਆ ਗਿਆ। ਇੱਧਰ ਵੇਖੋ, ਇਹਨਾਂ ਨੇ ਟੌਰਾਂ ਕੱਢੀਆਂ ਹੋਈਆਂ, ਸਾਰਿਆਂ ਨੇ ਜੈਕਟਾਂ ਲਾਹਤੀਆਂ। ਆ ਬੰਦਾ ਪੁੱਠਾ ਕੀਤਾ ਹੋਇਆ ਇਹਨਾਂ ਨੇ, ਚੱਲਦਾ ਪਿਆ। ਇਹ ਉੱਤੋਂ ਥੱਲੇ ਕਾਹਤੋਂ ਆਉਂਦੇ ਆ ਇਹ? ਹੈਂ? ਉੱਤਰਦਾ ਕਾਹਤੋਂ ਪਿਆ? ਇਹਦੇ ਵੀ ਕੋਈ ਲੌਜਿਕ ਹੋਊਗਾ ਯਾਰ। ਹੂੰ? ਜਿਹੜੇ ਹਿਸਾਬ ਨਾਲ ਇਹ ਪੁੱਠਾ ਲਮਕਿਆ ਹੋਇਆ। ਲੈ ਦੇਖੋ ਵੀ ਬੰਦਾ। ਉੱਤੇ ਨਹੀਂ ਡਿੱਗਦਾ ਹੈਗਾ, ਬੂਟ ਨਾ ਖਰਾਬ ਕਰ ਯਾਰ। ਹੈਲੋ, ਨਵਾਂ ਬੂਟ ਆ। ਇੱਧਰ ਵੇਖੋ।
ਝੰਡਾ ਜਿਹਾ ਆ ਰਹੀ ਆ।
ਉਹ ਝੰਡਾ ਜਾ ਰਿਹਾ। ਲਓ ਜੀ, ਏਰੀਆ ਬਹੁਤ ਖੁੱਲ੍ਹਾ ਹੈ ਯਾਰ, ਹੈਂ? ਲੰਮਾ ਹੀ ਬੜਾ ਜੁਗਾੜ। ਹੈਂ? ਇਹ ਬੰਦਾ ਬਣਾਇਆ ਲੋਹੇ ਦਾ, ਐਂਗਲ ਹੀ ਬਹੁਤ ਮੋਟਾ ਯਾਰ ਇਹ। ਉਹ ਆ ਸਾਹਮਣੇ ਚਰਚ। ਲਾਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਕੀ ਮਾਹੌਲ ਹੈ।
ਖੁੱਲ੍ਹਾ ਹੀ ਬਹੁਤ ਹੈ, ਖੁੱਲ੍ਹਾ ਹੀ ਬਹੁਤ ਹੈ ਗਾਇਸ। ਲਓ ਜੀ, ਦੇਖੋ ਚਰਚ ਗੋਰਿਆਂ ਦੀ। ਇੱਥੇ ਆਏ ਹਾਂ ਅਸੀਂ ਮੱਥਾ ਟੇਕਣ ਤੇ ਸਾਰੀ ਜਨਤਾ ਇੱਧਰ ਪ੍ਰਾਰਥਨਾ ਕਰ ਰਹੇ ਹੈ, ਸਾਰੇ ਪ੍ਰੇ ਕਰਦੇ ਪਏ ਆ। ਅੱਗੇ ਜਾਵਾਂਗੇ, ਅੱਗੇ ਦਿਖਾਉਂਦੇ ਆ ਤੁਹਾਨੂੰ। ਭੀੜ ਬਹੁਤ ਘੱਟ ਹੈ, ਨਹੀਂ ਤੇ ਭੀੜ ਬਹੁਤ ਹੁੰਦੀ ਆ। ਅੱਜ ਭੀੜ ਘੱਟ ਹੈ ਕਿਉਂਕਿ ਅਕਤੂਬਰ 'ਚ ਭੀੜ ਜ਼ਿਆਦਾ ਹੁੰਦੀ ਹੈ ਨਾ। ਆਪਾਂ ਲੇਟ ਹੋ ਗਏ ਥੋੜ੍ਹਾ ਜਿਹਾ, ਆਪਾਂ ਲੇਟ ਹੋ ਗਏ ਆ। ਅਸੀਂ ਆ ਤਾਂ ਗਏ ਆ, ਪਰ ਸਾਨੂੰ ਇਹ ਨਹੀਂ ਪਤਾ, ਸਾਨੂੰ ਪਤਾ ਨਹੀਂ ਹੈਗਾ ਕਿ ਕਰਨਾ ਕੀ ਹੈ। ਇੱਧਰ ਉਹਨਾਂ ਦੇ ਇੱਥੇ ਪ੍ਰਸ਼ਾਦ ਮਿਲਦਾ, ਪ੍ਰਸ਼ਾਦ ਵੀ ਮਿਲਦਾ ਹੈ। ਇੱਧਰ ਮੋਮਬੱਤੀਆਂ ਜਿਹੀਆਂ ਲਾਉਂਦੇ ਹੈਂ। ਉਹ ਉੱਧਰ ਨਾ, ਉਹ ਉੱਧਰ ਵੇਖੋ, ਉਹ ਮੋਮਬੱਤੀਆਂ ਜਿਹੀਆਂ ਬਾਲਦੇ ਉੱਧਰ ਖੜ੍ਹ ਕੇ। ਲੈ ਵੀ ਹੁਣ ਆ ਗਏ ਆ ਅਸੀਂ, ਅਸੀਂ ਆਏ ਹੁਣ ਕਾਰਡ ਮੰਗਣ। ਹੁਣ ਆਏ ਅਸੀਂ ਕਾਰਡ ਮੰਗਣ ਤੇ ਜਦੋਂ ਸਾਡੇ ਹੱਥ 'ਚ ਕਾਰਡ ਹੋ ਗਿਆ ਨਾ, ਅਸੀਂ ਦੁਬਾਰਾ ਫੇਰ ਆਵਾਂਗੇ ਮੱਥਾ ਟੇਕਣ ਇੱਥੇ। ਸੁਣਿਆ ਹੈ ਇੱਥੇ ਵੀ ਮਨੋਕਾਮਨਾ ਪੂਰੀ ਹੁੰਦੀ ਆ, ਅਸੀਂ ਵੀ ਆਏ ਆ ਵੀ ਸਾਡੀ ਵੀ ਹੋ ਜਾਏ। ਵੇਖੋ ਫਿਰ, ਜਦੋਂ ਸਾਡੇ ਹੱਥ 'ਚ ਕਾਰਡ ਆ ਗਿਆ ਨਾ, ਅਸੀਂ ਦੁਬਾਰਾ ਫੇਰ ਆਵਾਂਗੇ ਇੱਕ ਵਾਰ। ਕਿਉਂ ਬਈ, ਆਏਗਾ ਨਾ? ਜ਼ਰੂਰ ਆਵਾਂਗੇ, ਜ਼ਰੂਰ ਆਵਾਂਗੇ ਅਸੀਂ। ਸੱਚੇ ਦਿਲੋਂ ਆਏ ਆ ਅਸੀਂ। ਜਦੋਂ ਅਸੀਂ ਪੱਕੇ ਹੋ ਗਏ, ਦੁਬਾਰਾ ਫੇਰ ਆਵਾਂਗੇ। ਇੱਧਰ ਆ ਲਾਈਨਾਂ ਲੱਗੀਆਂ ਹੋਈਆਂ, ਜਿਵੇਂ ਆਪਣੇ ਲਾਈਨਾਂ ਲੱਗਦੀਆਂ ਹੁੰਦੀਆਂ। ਉਹ ਉੱਧਰ ਨਾ ਮੋਮਬੱਤੀ ਜਿਹੀ ਬਾਲਦੇ ਆ, ਉੱਧਰ ਧੂੰਆਂ ਉੱਠਦਾ ਪਿਆ ਨਾ। ਇੱਧਰ ਦੀ ਲਾਈਨ ਦੇ ਵਿੱਚ ਦੀ ਜਾ ਕੇ ਅੰਦਰ ਆ ਗਏ ਆ, ਅੰਦਰ ਦਾ ਮਾਹੌਲ ਦਿਖਾਉਂਦੇ ਆ। ਵਧੀਆ ਮਾਹੌਲ। ਆ ਜਾਓ। ਇੱਧਰ ਫੋਟੋਆਂ ਲੱਗੀਆਂ ਹੋਈਆਂ ਤੇ ਆ ਵੇਖੋ, ਇੱਧਰ ਵੀ ਫੋਟੋਆਂ। ਇੱਥੇ ਬੈਠ ਕੇ ਆਪਣਾ 10 ਮਿੰਟ ਜੋ ਵੀ ਹੈ ਆਪਣਾ ਆਰਾਮ ਕਰੋ, ਸੁਣੋ, ਧਿਆਨ ਲਾਓ। ਇੱਧਰ ਸਾਰੀਆਂ ਫੋਟੋਆਂ ਲੱਗੀਆਂ ਹੋਈਆਂ।
ਇੱਧਰ ਮੇਨ ਸਮਾਧੀ ਹੈ। ਬਿਲਕੁਲ ਸ਼ਾਂਤ ਹੈ ਸਾਰੇ, ਕੋਈ ਸ਼ੂੰ ਸ਼ਾਂ, ਕੋਈ ਆਵਾਜ਼ ਨਹੀਂ ਕਰਦਾ ਪਿਆ, ਹਨਾ। ਆਪਣਾ ਆਪਣਾ ਮੱਥਾ ਟੇਕੀ ਜਾਂਦੇ ਆ ਸਾਰੇ, ਜਾਈ ਜਾਂਦੇ ਆ, ਫੋਟੋਆਂ ਖਿੱਚੀ ਜਾਂਦੇ ਆ। ਮਿਊਜ਼ਿਕ ਚੱਲਦਾ ਉੱਪਰ, ਮੱਠਾ ਮੱਠਾ ਜਿਹੜਾ ਸੰਗੀਤ ਚੱਲਦਾ ਪਿਆ, ਉਹ ਉੱਥੇ ਆਵਾਜ਼ਾਂ ਆਉਂਦੇ ਪਏ ਆ ਉੱਪਰ।
ਇੱਧਰ ਮਾਰਕੀਟ ਆ ਵੇਖੋ, ਮੂਰਤੀਆਂ ਮੂਰਤੀਆਂ ਲੱਗੀਆਂ। ਜਿਹਨੇ ਆਪੋ ਆਪਣੀ ਮੂਰਤੀ ਲੈ ਕੇ ਜਾਣੀ ਹੈ, ਪੂਜਾ ਪਾਜਾ ਕਰ ਸਕਦਾ ਘਰੇ ਲਿਜਾ ਕੇ। ਹੋਟਲ ਹੀ ਹੋਟਲ ਹੈ ਸਾਰੇ ਚਾਰ ਚੁਫੇਰੇ। ਆ ਰਿਹਾ ਇੰਡੀਅਨ ਰੈਸਟੋਰੈਂਟ ਆ ਰਿਹਾ। ਖਾਣ ਪੀਣ ਆਇਆ, ਕਹਿੰਦੇ ਪੀਜ਼ਾ ਖਾਣਾ, ਭੁੱਖ ਲੱਗੀ ਹੈ। ਭੁੱਖ ਬਹੁਤ ਛੇਤੀ ਲੱਗ ਜਾਂਦੀ ਇਹਨਾਂ ਨੂੰ। ਹੈਂ, ਕਿਵੇਂ? ਇੱਧਰ ਆਏ ਤਾਂ ਰੈਸਟੋਰੈਂਟ ਦੇ ਵਿੱਚ ਪੀਜ਼ਾ ਖਾਣਾ ਕਹਿੰਦੇ। ਸਹੀ ਆ, ਆਈ ਆ। ਆ ਉੱਪਰ ਵਾਲਾ ਹੈ, ਥੱਲੇ ਵਾਲਾ ਤਾਂ ਫੁੱਲ ਫੁੱਲ ਹੈ। ਦੁਕਾਨਾਂ ਹੀ ਦੁਕਾਨਾਂ, ਮੂਰਤੀਆਂ ਚਿਣ ਚਿਣ ਲਾਈਆਂ ਨਾ। ਇੱਧਰ ਸ਼ਾਪਿੰਗ ਕਰੋ, ਬੈਗ ਲੱਗੇ ਹੋਏ ਆ ਇੱਧਰ, ਚਾਈਨੀਜ਼ ਆਈਟਮ, ਜਵਾਕਾਂ ਦੇ ਬੈਗ, ਚਾਰ ਚੁਫੇਰੇ ਹੋਟਲ ਹੀ ਹੋਟਲ। ਅਸੀਂ ਭੁੱਖ ਨਾਲ ਟੱਕਰ ਮਾਰਦੇ ਪਏ ਆ।
ਸਾਨੂੰ ਖਾਣ ਵਾਲਾ ਕੋਈ ਨਹੀਂ।
ਖਾਣ ਵਾਲਾ ਕੁਝ ਨਹੀਂ ਮਿਲਦਾ ਪਿਆ ਸਾਨੂੰ। ਠੀਕ ਆ, ਇੱਧਰ ਵੇਖੋ ਭਾਂਡੇ।
ਉਹਨੇ ਜੀਟੀ ਕੋਲੋਂ ਕਹਿ ਗਿਆ ਬਰਗਰ ਭੇਜੀ ਚਾਰ।
ਬਰਗਰ ਨਹੀਂ, ਉਹਨੇ ਨਹੀਂ ਭੇਜਣਾ। ਉਹਨੇ ਕਹਿਣਾ ਤੁਸੀਂ ਭੁੱਖੇ ਹੋ, ਤੁਸੀਂ ਕੁਝ ਨਹੀਂ ਖਾਣਾ ਹੈਗਾ, ਤੁਸੀਂ ਘਰੇ ਜਾ ਕੇ ਰੋਟੀ ਓ ਖਾਣੀ ਹੈ ਬਸ, ਹੋਰ ਕੁਝ ਨਹੀਂ ਖਾਣਾ। ਤੇ ਚੈੱਕ ਕਰੋ ਕੇਰਾਂ, ਦੁਕਾਨਾਂ ਚੈੱਕ ਕਰੋ। ਉਹ ਲੈ ਲਓ ਜਵਾਕਾਂ ਵਾਸਤੇ ਖਿਡੌਣੇ ਖਿਡੌਣੇ, ਜਿਵੇਂ ਘੜੇ ਘੜੇ। ਓਏ ਆਹ ਕਿਹੜਾ ਰੈਸਟੋਰੈਂਟ ਆ ਓਏ? ਇੱਥੇ ਚੱਲੋ। ਕ੍ਰਿਸਮਸ ਦੀਆਂ ਤਿਆਰੀਆਂ।
ਇੱਧਰ ਨਾ ਵੇਖੋ, ਇੱਧਰ ਵੇਖੋ, ਭੁੱਖ ਨਾਲ ਟੱਕਰਾਂ ਮਾਰਦੇ ਕਿਵੇਂ ਲੱਗੇ ਹੋਏ ਆ। ਮੇਰਾ ਜਾਇਆ ਨਹੀਂ ਹੈਗਾ। ਮੈਨੂੰ ਬਾਅਦ ਚ ਮਾਰਨੀ ਹੈ। ਮੈਨੂੰ ਆਲੂ ਦੇ ਕੇ ਆ, ਤੂੰ ਆਲੂ ਖਾ ਜੇ। ਭੁੱਖ ਨਾਲ ਟੱਕਰਾਂ ਮਾਰਦੇ। ਇੱਧਰ ਵੇਖ ਕਿਵੇਂ ਲੱਗਾ, ਉਹ ਦੇਖ ਕਿਵੇਂ ਲੱਗਾ, ਇੱਧਰ ਵੇਖ ਕਿਵੇਂ ਲੱਗਾ, ਉਹ ਦੇਖ ਕਿਵੇਂ ਲੱਗਾ।
ਭਰੋਸੇ ਰਹਿੰਦੇ ਫਿਰ ਤਾਂ ਕੰਮ ਹੋ ਗਿਆ।
ਇੱਧਰ ਵੇਖੋ, ਅੱਜ ਬਣਾਇਆ ਅਸੀਂ ਪਨੀਰ, ਨਾਲ ਬਣਾਇਆ ਸਾਗ।
ਕੱਢਦੇ ਕੜਾਕੇ।
ਕੱਢਦੇ ਕੜਾਕੇ। ਇੱਧਰ ਆਟਾ ਗੁੰਨ੍ਹਿਆ ਰੱਖਿਆ, ਸਾਗ ਤੇ ਪਨੀਰ। ਕੀ ਕਰਤਾ ਸੀਗਾ ਉਹਨੇ?
ਕੋਈ ਲੱਗ ਚੱਲਿਆ ਥੋੜਾ ਥੋੜਾ।
ਉਹ ਦੱਸ ਕੇ ਨਹੀਂ ਗਿਆ ਉਹ?
ਮੈਂ ਉੱਧਰ ਗਿਆ ਤਾਂ ਕੋਈ ਨਹੀਂ, ਮੈਂ ਇੱਥੇ ਹੀ ਹਾਂ ਤੇ ਆਪ ਅੰਦਰ ਗਿਆ ਸੀ।
ਅੰਦਰ ਚਲ ਗਿਆ ਆਪ। ਸਲੋ ਤੇ ਕਰ ਦੇਣਾ ਸੀਗਾ ਮੈਂ ਇਹਨੂੰ।
ਨਾਲੇ ਉਹ ਤੇ ਹੁਣ ਮੈਂ ਤਾਂ ਕੀਤਾ, ਮੈਂ ਚੱਲ ਘੁਮਾਈ ਜਾਂਦਾ ਮੈਂ ਸਲੋ ਕੀਤਾ।
ਤੇ ਚਲੋ ਜੀ, ਅੱਜ ਅਸੀਂ ਸਾਗ ਬਣਾਇਆ, ਨਾਲ ਬਣਾਇਆ ਪਨੀਰ। ਅਸੀਂ ਆ ਗਏ ਸੀਗੇ ਅੱਜ ਘੁੰਮ ਕੇ ਤੇ ਆਪਾਂ ਕਰਦੇ ਹਾਂ ਵਲੌਗ ਨੂੰ ਐਂਡ। ਵਲੌਗ ਸਾਡਾ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਤੁਹਾਨੂੰ ਕੱਲ ਨੂੰ ਨਵੇਂ ਵਲੌਗ ਦੇ ਵਿੱਚ। Okay, bye, tata, good night. ਆ ਵੇਖੋ ਕਿਵੇਂ ਪਿਆ, ਜਿਵੇਂ ਬੁੜੀ ਫੂਕ ਕੇ ਆਇਆ ਹੁੰਦਾ। ਇਹਦਾ ਬਿਸਤਰਾ ਥੱਲੇ ਲਾਇਆ ਹੋਇਆ ਕਿਉਂਕਿ ਇਹ ਬੰਦਾ ਸੌਂਦਾ ਥੱਲੇ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਕੱਲ ਨੂੰ ਨਵੇਂ ਵਲੌਗ ਦੇ ਵਿੱਚ।